ਇਹ ਜਿਹੜਾ ਬਜਟ ਹੈ ਜਿਸ ਸਮੇਂ ਦੇਸ਼ ਪ੍ਰਧਾਨ ਮੰਤਰੀ ਵਿਸ਼ਵਗੁਰੂਬੰਦ ਦੀ ਗੱਲ ਕਰ ਰਹੇ ਨੇ ਜਿੱਥੇ ਸੰਸਾਰ ਭਰ ਦੇ ਵਿੱਚ ਤੀਜੀ ਵਰਲਡ ਦੀ ਇਕਨੋਮੀ ਬਣ ਜਾ ਰਹੀ ਹੈ ਪਰ ਜਦੋਂ ਹੈਲਥ ਦਾ ਬਜਟ ਦੇਖਦੇ ਆ ਉਸ ਗੱਲ ਤੋਂ ਮੇਰਾ ਖਿਆਲ ਸਾਰੇ ਅੰਦਾਜ਼ੇ ਲਗਾਏ ਜਾ ਸਕਦੇ ਆ ਸਿਹਤਮੰਦ ਦਿਮਾਗ ਜਿਹੜਾ ਆ ਉਹ ਸਿਹਤਮੰਦ ਨਿਰੋਇ ਸਰੀਰ 'ਚ ਹੀ ਹੋ ਸਕਦਾ ਹੈ ਪਰ ਜਿਸ ਤਰੀਕੇ ਦਾ 2.5% ਜੀਡੀਪੀ ਦਾ ਬਜਟ ਰੱਖਿਆ ਆ ਇਹ ਬਿਲਕੁਲ ਬਹੁਤ ਘੱਟ ਹੈ ਔਰ ਅਸੀਂ ਮੰਗ ਕਰਦੇ ਕਿ ਇਹ ਬਜਟ ਸਾਰਾ ਇਹੀ ਬਤਾਉਣਾ ਚਾਹੀਦਾ ਹੈ ਤੇ ਸਰਕਾਰ ਨੂੰ ਗੌਰ ਕਰਨਾ ਚਾਹੀਦਾ ਹੈ ਕਿਉਂਕਿ ਜਦੋਂ ਅਸੀਂ ਮੁਕਾਬਲਾ ਕਰਦੇ ਹਾਂ ਆਪਾਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਤੇ ਜਿਹੜੀ ਫਿਜੀਸ਼ੀਨ ਦੀ ਵਰਕਫੋਰਸ ਹੈ ਉਹ ਇੰਡੀਆ ਦੀ ਹਜ਼ਾਰ ਪਿੱਛੇ 7 ਹੈ ਜਦਕਿ ਅੰਤਰਰਾਸ਼ਟਰੀ ਹਜ਼ਾਰ ਪਿੱਛੇ 17 ਨੇ ਸੋ ਬਾਕੀ ਗੱਲਾਂ ਕਰਨ ਦੇ ਨਾਲ-ਨਾਲ ਸਾਨੂੰ ਇਹਨਾਂ ਚੀਜ਼ਾਂ ਵੱਲ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ ਕਿ ਸਾਡਾੜਾ ਭੁੱਖਿਆ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦੇ ਬੱਚਿਆਂ ਦੇ ਹੱਥਾਂ ਦੇ ਵਿੱਚ ਹੈ ਜੇ ਉਹਨਾਂ ਦੀ ਸਿਹਤ ਠੀਕ ਹੋਏਗੀ ਤੇ ਸਾਡਾ ਦੇਸ਼ ਵੀ ਠੀਕ ਦੇਖੇਗਾ ਤੇ ਠੀਕ ਰਹੇਗਾ ਵੀ ਮੈਂ ਟਾਈਮ ਪੈਕਟੌਨ ਕਰਕੇ ਮੈਂ ਸਰਕਾਰ ਦੇ ਇਤਿਹਾਰ ਚਲਾਉਣਾ ਚਾਹੁੰਦਾ ਕਿ ਅਮਰਸਰ ਜਿਹੜਾ ਸਰਦੀ ਖੇਤਰ ਹੈ ਉੱਥੇ ਦੀਆਂ ਕੁਝ ਬਹੁਤ ਵੱਡੀਆਂ ਮੁਸ਼ਕਿਲਾਂ ਨੇ ਸਿਹਤ ਨੂੰ ਲੈ ਕੇ ਉਹਨਾਂ ਵੱਲ ਸਰਕਾਰ ਧਿਆਨ ਵੀ ਦੇਵੇ ਤੇ ਇਹਨਾਂ ਮਸ਼ਵਰਿਆਂ ਤੇ ਗੌਰ ਕਰਕੇ ਸਰਕਾਰ ਇਹਨਾਂ ਮਸ਼ਵਰਿਆਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰੇ ਅਮਰਸਰ ਨੂੰ ਇੱਕ ਮੈਡੀਕਲ ਹੱਬ ਬਣਾਇਆ ਜਾ ਸਕਦਾ ਕਿਉਂਕਿ ਅੰਤਰਰਾਸ਼ਟਰੀ ਪੱਧਰ ਤੇ ਸੜਕ ਰਾਹੀਂ ਰੇਲ ਰਾਹੀਂ ਤੇ ਹਵਾਈ ਜਹਾਜ਼ ਰਾਹੀਂ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਕਨੈਕਟਡ ਹੈ ਪਹਿਲਾ ਸ਼ਹਿਰ ਹੋਵੇਗਾ ਸ਼ਾਇਦ ਆਪਣੇ ਭਾਰਤ ਦਾ ਜਿਹੜਾ ਤਿੰਨਾ ਬਵਸਤਾ ਦੇ ਨਾਲ ਕਨੈਕਟਡ ਹੈ ਔਰ ਉੱਥੇ ਮੈਡੀਕਲ ਟੂਰਿਜ਼ਮ ਸਿਟੀ ਬਣ ਸਕਦੀ ਹੈ ਪਾਕਿਸਤਾਨ ਨਾਲ ਲੱਗਦਾ ਮੈਂ ਸਪੀਕਰ ਸਾਹਿਬ ਜੀ ਤੁਹਾਡੇ ਰਾ ਸਰਕਾਰ ਦੇ ਇਤਿਆਹ ਚ ਲਿਆਉਣਾ ਚਾਹੁੰਦਾ ਕਿ ਪਹਿਲੋ ਪਾਕਿਸਤਾਨ ਤੋਂ ਇਲਾਜ ਕਰਾਉਣ ਲਈ ਲੋਕ ਅੰਮ੍ਰਿਤਸਰ ਆਉਂਦੇ ਸੀ ਇੰਡੀਆ ਆਉਂਦੇ ਸੀ ਉੱਥੇ ਇਲਾਜ ਬਹੁਤ ਮਹਿੰਗਾ ਹੈ ਇੱਥੇ ਸਸਤਾ ਹੈ ਇੱਕ ਤੇ ਦੇਖੋ ਮਨੁੱਖਤਾ ਦਾ ਪੜਾ ਹੋਏਗਾ ਮਾਨਸ ਕੀ ਸਬ ਜਾਤ ਸਬੇ ਇੱਕੋ ਪਹਿਚਾਨ ਕੋਸੀਂ ਪੜਾ ਵੀ ਕਰਾਂਗੇ ਔਰ ਸਾਡੇ ਲੋਕਾਂ ਨੂੰ ਰੋਜ਼ਗਾਰ ਵੀ ਮਿਲੇਗਾ ਇੱਕ ਜਿਹੜੇ ਮੈਡੀਕਲ ਵੀਜ਼ੇ ਨੇ ਉਹ ਤੋਂ ਸਾਨੂੰ ਖੋਲਣੇ ਚਾਹੀਦੇ ਨੇ ਤਾਂ ਕਿ ਅੰਮ੍ਰਿਤਸਰ ਮੈਡੀਕਲ ਦੀ ਹੱਬ ਬਣ ਸਕੇ ਅੱچھے ਹੋਟਲ ਵੀ ਨੇ ਰੱਖ ਰਖਾ ਦਾ ਕਿਉਂਕਿ 1 ਲੱਖ ਡੇਢ ਲੱਖ ਤੋਂ ਵੱਧ ਯਾਤਰੀ ਉੱਥੇ ਆਉਂਦੇ ਨੇ ਜਿੰਨੇ ਵੀ ਮੈਂਬਰ ਪਾਰਲੀਮੈਂਟ ਬਣੇ ਨੇ ਹਰਮੰਦਰ ਸਾਹਿਬ ਜਾਣ ਦਾ ਹਰ ਇੱਕ ਦੇ ਦਿਲ ਦੇ ਵਿੱਚ ਤਾਂ ਗਿਆ ਹਰ ਇੱਕ ਨੇ ਕਿਹਾ ਕਿ ਮੈਂ ਹਰਮੰਦਰ ਸਾਹਿਬ ਮੱਥਾ ਟੇਕਣ ਜਾਣਾ ਹੈ ਤੇ ਐਡੇ ਵੱਡੇ ਸਿਟੀ ਦੇ ਵਿੱਚ ਜੇ ਮੈਡੀਕਲ ਹੱਬ ਬਣਾ ਦੋਗੇ ਤੇ ਮੈਂ ਕਹਿੰਦਾ ਇਹ ਬੜੀ ਪੁੰਨ ਦੀ ਗੱਲ ਹੋਏਗੀ ਸੋ ਇਹਦੇ ਵਾਸਤੇ ਸਰਕਾਰ ਦੇ ਵੱਲ ਵਿਸ਼ੇਸ਼ ਧਿਆਨ ਦੇਵੇ ਏਮ ਜਿਹੜਾ ਕਿ ਬੜੇ ਚਿਰ ਦੀ ਮੰਗ ਸੀ ਅੰਮ੍ਰਿਤਸਰ ਦੀ ਤੁਹਾਡੇ ਸਾਡੇ ਸਵਰਗੀ ਮਾਨਯੋਗ ਅਰੁਣ ਜੇਤਲੀ ਜੀ ਜਦੋਂ ਇਲੈਕਸ਼ਨ ਲੜੇ ਸੀ ਉਹਨਾਂ ਨੇ ਵਾਅਦਾ ਕੀਤਾ ਸੀ ਔਰ ਏਮਸ ਅਨਾਉਂਸ ਵੀ ਹੋਇਆ ਅੰਮ੍ਰਿਤਸਰ ਦੀ ਪਰ ਤੁਹਾਡੇ ਆਕਾਲੀ ਬੀਜੇਪੀ ਦੀ ਸਰਕਾਰ ਦੇ ਸਮੇਂ ਉਹ ਸ਼ਿਫਟ ਬਠਿੰਡੇ ਕਰ ਦਿੱਤਾ ਗਿਆ ਜਿੱਥੇ ਕਿ ਸਹੂਲਤਾਂ ਵੀ ਨਹੀਂ ਡਾਕਟਰ ਨੂੰ ਨਾ ਉਹਦੇ ਰਹਿਣ ਦਾ ਕੋ ਵਾਤਾਵਰਨ ਨਹੀਂ ਉਹਨੂੰ ਸ਼ਿਫਟ ਬਠਿੰਡੇ ਕਰ ਦਿੱਤਾ ਗਿਆ ਮੇਰੀ ਮੰਗ ਹੈ ਸਰਕਾਰ ਤੋਂ ਅੰਮ੍ਰਿਤਸਰ ਜਿਹੜਾ ਭੂਗੋਲਿਕ ਤੌਰ ਤੇ ਜਲਾ ਗੁਰਦਾਸਪੁਰ ਪਠਾਨਕੋਟ ਤਰਨਤਾਰਨ ਔਰ ਜੰਮੂ ਤੱਕ ਉਹਨੂੰ ਕੇਟਰ ਕਰਦਾ ਹੈ ਔਰ ਉੱਥੇ ਕਰੀਬ 80 ਲੱਖ ਦੀ ਵਾਦੀ ਹੈ ਪਰ ਪੀਜੀਆਈ ਲੈਵਲ ਦਾ ਏਮਜ਼ ਲੈਵਲ ਦਾ ਕੋਈ ਹਸਪਤਲ ਨਹੀਂ ਮੇਰੀ ਬੇਨਤੀ ਹੈ ਕਿ ਸਰਕਾਰ ਇੱਕ ਪੀਜੀਆਈ ਔਰ ਏਮਜ਼ ਲੈਵਲ ਦਾ ਹਸਪਤਲ ਜਿਹੜਾ ਹੈ ਉਹ ਸਰਦੀ ਖੇਤਰ ਤੇ ਖੋਲੇ ਤਾਂ ਕਿ ਉੱਥੋਂ ਦੇ ਲੋਕਾਂ ਦੀਆਂ ਨੂੰ ਸਿਹਤ ਸਵਾਵਾ ਜਿਹੜੀਆਂ ਅੱਛੀਆਂ ਦਿੱਤੀਆਂ ਜਾ ਸਕਣ ਸਾਡੇ ਅੰਮ੍ਰਿਤਸਰ ਮੈਡੀਕਲ ਕਾਲਜ ਗੁਰਨਾਨਕ ਦੇਵ ਹਸਪਤਲ ਜੋ ਕਿ 100 ਸਾਲ ਪੁਰਾਣਾ ਹੈ ਬਹੁਤ ਅੱਛੇ ਅੱਛੇ ਡਾਕਟਰ ਉਤੋਂ ਪੈਦਾ ਹੋਏ ਨੇ ਔਰ ਵਰਡ ਦੇ ਵਿੱਚ ਸਾਰਿਆਂ ਦੇ ਬੜਾ ਨਾਮ ਘਟਿਆ ਹੈ ਪਰ ਉਹਦੀ ਹਾਲਤ ਪਹਿਲਾਂ ਨਾਲੋਂ ਥੋੜੀ ਬਿਹਤਰ ਹੋਈ ਜਦੋਂ 2017 'ਚ ਮੈਂ ਮੈਂਬਰ ਪਾਰਲੀਮੈਂਟ ਬਣਿਆ ਉਸ ਤੋਂ ਬਾਅਦ ਰਾਜ ਸਰਕਾਰ ਤੇ ਕੇਂਦਰ ਸਰਕਾਰ ਦੇ ਨਾਲ رابطہ ਕਰਕੇ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਉਹ ਰਾਜ ਸਰਕਾਰ ਰਹੀ ਕਾਫੀ ਕੋਸ਼ਿਸ਼ ਉੱਥੇ ਕਰਨ ਦੀ ਕੋਸ਼ਿਸ਼ ਕੀਤੀ ਪਰ ਅਜੇ ਵੀ ਸਾਨੂੰ ਗਰੁੱਪ ਡੀ ਦੇ EMPLOYEES ਜਿਹੜੇ ਸੌ ਜਿਹੜੇ ਪਹਿਲਾਂ ਜਦੋਂ ਹਸਪੀਟਲ ਬਹੁਤ ਚਾਇਆ ਸੀ ਮੈਡੀਕਲ ਕਾਲਜ 600 ਪੋਸਟਾਂ ਸੀ ਗਰੁੱਪ ਡੀ ਦੀਆਂ ਐਸ ਵੇਲੇ 200 ਪੋਸਟਾਂ ਨੇ ਐਸ ਵੇਲੇ ਜਿਹੜਾ ਦਰਜਾਚਾਰ ਕਰਮਚਾਰੀ ਦਾ ਬਹੁਤ ਉੱਥੇ ਘਾਟ ਹੋਣ ਕਰਕੇ ਹਸਪਤਾਲ 'ਚ ਨਾ ਤੇ ਸਫਾਈ ਦਾ ਪ੍ਰਬੰਧ ਹੈ ਨਾ ਕਿਸੇ ਨੂੰ ਹੈਲਪ ਹੀ ਕਰ ਸਕਦੇ ਕਿਸੇ ਪੇਸ਼ੈਂਟ ਨੂੰ ਸੋ ਇੱਕ ਇੰਜੀਨੀਅਰਿੰਗ ਵਿੰਗ ਚਾਹੀਦਾ ਬੜੇ ਦੁੱਖ ਦੀ ਗੱਲ ਆ ਇੱਕ ਬੜਾ ਪੜਿਆ ਲਿਖਿਆ ਡਾਕਟਰ ਜਿਹੜਾ ਸਪੈਸ਼ਲਿਸਟ ਹੈ ਉਹ ਕਦੀ ਤੇ ਬੱਤੀ ਠੀਕ ਕਰਾ ਰਿਆ ਕਦੀ ਸੀਵਰੇਜ ਠੀਕ ਕਰਾ ਰਿਆ ਕਦੀ ਉਹ ਟੂਟੀਆਂ ਬਦਲਾ ਰਿਆ ਇਹ ਹਾਲਾਤ ਆ ਉਤੋਂ ਦੀ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਇੱਕ ਅੱਛੀ ਕਮੇਟੀ ਭੇਜੋ ਇੱਕ ਐਡਮਿਨਿਸਟ੍ਰੇਟਰ ਜਿਹੜਾ ਆ ਉਹ ਗੁਰਨਾਨਕ ਹਸਪੀਟਲ 'ਚ ਲੱਗਾ ਹੋਣਾ ਚਾਹੀਦਾ ਉਹਦੇ ਥਲੇ ਇਲੈਕਟ੍ਰੀਕਲ ਵਿੰਗ ਹੋਣ ਸਿਵਲ ਦਾ ਕੰਮ ਹੋਵੇ ਔਰ ਬਾਕੀ ਵੀ ਸਾਰੇ ਜਿਹੜੇ ਹ ਉਹ ਡਾਕਟਰਾਂ ਨੂੰ ਨਾ ਕਰਾਉਣੇ ਪੈਂਦੇ। ਬੜੇ ਚੰਗੇ ਡਾਕਟਰ ਨੇ ਸਾਡੇ ਉੱਤੇ ਪਰ ਜਦੋਂ ਉਹਨਾਂ ਨੂੰ ਕੰਮੇ ਕਰਾਉਣੇ ਪੈਂਦੇ ਫਿਰ ਉਹਦੇ ਨਾਲ ਉਹ ਪੂਰਾ ਸਹੀ ਨਿਆਂ ਨਹੀਂ ਕਰ ਪਾਉਂਦੇ। ਗਾਇਨੀ ਦੇ ਡਾਕਟਰ ਦੀ ਕਮੀ ਹੈ, ਬੇਬੇ ਨਾਨਕੀ ਵਾਰਡ ਬਣੀ ਹੈ। 6500 ਤੋਂ ਲੈ ਕੇ 7000 ਜਿਹੜੇ ਕੇਸ ਹੈ ਉੱਥੇ ਹਰ ਸਾਲਾਣਾ ਹੁੰਦੇ ਨੇ। ਪਰ ਅੱਜ ਉਹਨੂੰ ਵੀ ਵੱਧ ਕਰਾਉਣ ਵਧਾਉਣ ਦੀ ਲੋੜ ਹੈ ਔਰ ਗਾਇਨੀ ਦੇ ਡਾਕਟਰ ਦੀ ਉੱਥੇ ਲੋੜ ਹੈ। ਬੱਚਿਆਂ ਦੇ ਡਾਕਟਰ ਦੀ ਕਮੀ। 100 ਬੱਚੇ ਜਿਹੜੇ ਨੇ ਉੱਥੇ ਐਟ ਅ ਟਾਈਮ ਜਿਹੜੇ ਨਾਮ ਜਮੇ ਬੱਚੇ ਨੇ ਉੱਥੇ ਹੁੰਦੇ ਨੇ। ਔਰ ਜਿਹੜੇ 1 ਮਹੀਨੇ ਤੋਂ ਲਾ ਕੇ 18 ਮਹੀਨੇ ਤੱਕ ਨੇ ਉਹਨਾਂ ਦੇ ਬੱਚਿਆਂ ਦੇ ਵੀ ਜਿਹੜਾ ਸਰਜਨ ਹੈ ਉਹਦੀ ਵੀ ਲੋੜ ਹੈ ਉਹਦੀ ਚ ਲੋੜ ਉਹਦੇ ਫਰੀਦਕੋਟ ਨਾਲ ਉਹਨਾਂ ਨੂੰ ਭੇਜਿਆ ਜਾਂਦਾ ਹੈ ਮੈਂ ਕਹਿਣਾ ਚਾਹੁੰਦਾ ਹੈ ਕਿ ਸਟੇਟ ਕੈਂਸਰ ਇੰਸਟੀਚਿਊਟ ਜਿਹੜਾ ਬਣਿਆ ਹੈ ਉਹ ਇੰਨਾ ਡਰੇ ਹੋ ਗਿਆ ਮੇਰੀ ਸਰਕਾਰ ਨੂੰ ਬੇਨਤੀ ਕਿ ਜਲਦੀ ਤੋਂ ਜਲਦੀ ਉਹਨੂੰ ਹਵਾਲੇ ਕਰੇ ਤਾਂ ਕਿ ਉੱਥੇ ਇਲਾਜ ਸਹੀ ਹੋ ਸਕੇ ਟੀਬੀ ਹਸਪੀਟਲ ਜਿਹੜਾ ਮੈਂ ਸਪੀਕਰ ਸਾਹਿਬ ਤੁਹਾਡੇ ਇਤਿਆਹ ਚ ਲਾਉਣਾ 75 ਸਾਲ ਪਹਿਲਾਂ ਨਾਰਥ ਰੀਜਨ ਦਾ ਪਹਿਲਾ ਟੀਬੀ ਹਸਪੀਟਲ ਅੰਮ੍ਰਿਤਸਰ ਬਣਿਆ ਸੀ ਅੱਜ ਉਹਦੀ ਹਾਲਤ ਇੰਨੀ ਮਾੜੀ ਹੈ ਸਾਨੂੰ ਲੋੜ ਹੈ ਓਸ ਹਸਪਤਲ ਦੀ ਨਵੀਂ ਬਿਲਡਿੰਗ ਬਣਾ ਕੇ ਤਾਂ ਕਿ ਉੱਥੇ ਲੋਕਾਂ ਦਾ ਸਹੀ ਇਲਾਜ ਹੋ ਸਕੇ ਐਸਆਈ ਹਸਪਤਲ ਜਿਹੜਾ ਮਜ਼ਦੂਰਾਂ ਦਾ ਸਰ ਔਰ ਉੱਥੇ ਵੀ ਸਾਨੂੰ ਲੋੜ ਹੈ ਕਿ ਗੁਰਨਾਨਕ ਦੇਵ ਹਸਪਤਲ ਦੇ ਵਿੱਚ ਮਰੀਜ਼ਾਂ ਨੂੰ ਔਰ ਨਹੀਂ ਭੇਜਦੇ ਉਹ ਪ੍ਰਾਈਵੇਟ ਹਸਪਤਲ ਭੇਜਦੇ ਕਿ ਮਾਫੀਆ ਕੰਮ ਕਰਦਾ ਹੈ ਉੱਥੇ ਲੋਕਾਂ ਦੀ ਲੁੱਟ ਹੁੰਦੀ ਹੈ ਜੇ ਉਹ ਗੁਰਨਾਨਕ ਦੇਵ ਜਾਂ ਸਰਕਾਰੀ ਹਸਪਤਲ ਭੇਜਣਗੇ ਤੇ ਉੱਥੇ ਇਲਾਜ ਸਹੀ ਉਹਦਾ ਯੋਸ਼ਮਨ ਕਾਰਡ ਤੋਂ ਫ੍ਰੀ ਇਲਾਜ ਵੀ ਹੋ ਸਕਦਾ ਉਸੇ ਤਰ੍ਹਾਂ ਰੂਰਲ ਏਰੀਆ ਦੇ ਵਿੱਚ ਸਾਡੇ ਸਿਵਲ ਹਸਪੀਟਲ ਦੇਖਿਆ ਸਬਡਿਵੀਜ਼ਨ 2 ਨੇ ਸੀਐਸਸੀ 8 ਨੇ ਪੀਐਸਸੀ 44 ਨੇ ਹੈਲਥ ਵੈਲਨੈਸ ਸੈਂਟਰ 179 ਨੇ ਔਰ ਆਸ਼ਾ ਵਰਕਰ ਜਿਹੜੇ ਬਹੁਤ ਮਿਹਨਤ ਨਾਲ ਚਲਾਉਂਦੇ ਨੇ ਉਹਨਾਂ ਨੂੰ ਕੋਈ ਪੈਸਾ ਨਹੀਂ ਮਿਲਦਾ ਬਹੁਤ ਘੱਟ ਹੈ ਅੱਜ ਜੇ ਸਹੀ ਮੈਨੇ ਦੇ ਵਿੱਚ ਮੈਡੀਕਲ ਸਿਸਟਮ ਜ਼ਮੀਨ ਤੱਕ ਸਾਰੇ ਐਮਪੀ ਜਾਂਦੇ ਹੋਣਗੇ ਉਹਨਾਂ ਦੇ ਪਿੰਡਾਂ ਤੱਕ ਪਹੁੰਚ ਰਿਹਾ ਤੇ ਆਸ਼ਾ ਵਰਕਰ ਤੇ ਬਹੁਤ ਵੱਡੀ ਉਹਦੇ ਚ ਯੋਗਦਾਨ ਹੈ ਇੱਕ ਤਾਂ ਉਹਨਾਂ ਦੀ ਪੇਬਦਾਰਨੀ ਚਾਹੀਦੀ ਹੈ ਲੇਕਿਨ ਉਹਨਾਂ ਨੂੰ ਆਪਣੇ ਸਮੁੰਦਰ ਦੇ ਨਾਲ ਪਾਉਣਾ ਚਾਹੀਦਾ ਸਰ ਬੜੇ ਬੜੇ ਇੰਪੋਰਟੈਂਟ ਸਰ ਬੜੇ ਇੰਪੋਰਟੈਂਟ ਹੈ ਹਾਂ ਔਰ ਮੇਰੀ ਬੇਨਤੀ ਹੈ ਕਿ ਡਾਕਟਰ ਜਿਆਦਾ ਪ੍ਰਾਈਵੇਟ ਪ੍ਰੈਕਟਿਸ ਕਰਦੇ ਨੇ ਜਿਹੜੇ ਸਰਕਾਰੀ ਕੰਮ ਕਰਦੇ ਨੇ ਮੇਰੀ ਬੇਨਤੀ ਉਹਨਾਂ ਦੀ ਤਨਖਾਹ ਵਾ ਇੰਨੀ ਹੋਣੀ ਚਾਹੀਦੀ ਹੈ ਤਾਂ ਕਿ ਉਹ ਆਪਣੇ ਪਰਿਵਾਰਾਂ ਦਾ ਸਹੀ ਲੈਵਲ ਤੇ ਗੁਜ਼ਾਰਾ ਕਰ ਸਕਣ ਔਰ ਉਹ ਪ੍ਰਾਈਵੇਟ ਪ੍ਰੈਕਟਿਸ ਨਾ ਕਰਨ ਇਹਦੇ ਵਾਸਤੇ ਸਰਕਾਰ ਨੂੰ ਉਹਦੇ ਉੱਤੇ ਧਿਆਨ ਦੇਣਾ ਚਾਹੀਦਾ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਅੱਜ ਜਿਹੜੀਆਂ ਬਿਮਾਰੀਆਂ ਨੇ ਸਾਡੇ ਖਾਸ ਕਰਕੇ ਸਰ ਕਾਦੇ ਕਰਕੇ ਨਹੀਂ ਨਕਲੀ ਦਵਾਈਆਂ ਨਕਲੀ ਖਾੜ ਪਦਾਰਥ ਔਰ ਡੱਗਸ ਜਿਹੜਾ ਸਾਡੇ ਬਹੁਤ ਜ਼ਿਆਦਾ ਹੈ ਔਰ এনवायरमेंट ਸਰ ਮੈਂ ਇੱਕ ਬੇਨਤੀ ਕਰਨੀ ਜੋ ਨਾ ਬਸ ਉਸ ਤੋਂ ਬਾਅਦ ਮੈਂ ਬੰਦ ਕਰ ਦਣਾ ਕਿਉਂਕਿ ਇਹ ਜਿੰਨਾ ਚਿਰ ਇਹ ਉਹਨਾਂ ਦੇ ਸਾਰੇ ਤੇ ਇਕੱਠਾ ਕੰਟਰੋਲ ਨਹੀਂ ਕਰਦੇ ਅਜ ਨਕਲੀ ਖਾਸ ਪਦਾਰਥ ਵੇਚਦੇ ਡੀ ਐਚਓ ਨੂੰ ਕਿਉਂ ਨਹੀਂ ਸਸਪੈਂਡ ਕੀਤਾ ਜਾਂਦਾ ਜਿਹੜੇ ਆਈਐਸ ਸੈਕਟਰੀ ਲੱਗੇ ਨੇ ਸਟੇਟ ਦੇ ਵਿੱਚ ਕਿਉਂ ਨਹੀਂ ਜਵਾਬਦੇਹ ਬਣਾਈ ਜਾਂਦੇ ਜਦ ਕਿ ਉਹ ਲਗਾਤਾਰ ચીਫ ਸੈਕਟਰੀ ਤੱਕ ਰਿਟਾਇਰ ਹੁੰਦੇ ਨੇ ਸਰ ਇੱਕ ਮਿੰਟ ਸਾਰੇ ਆਪਾਂ ਨੂੰ ਸਾਰਿਆਂ ਨੇ ਕਰਨਾ ਪਊਗਾ ਕਦੋਂ ਤੱਕ ਤੁਸੀਂ ਸਾਨੂੰ ਮਾੜਾ ਕਹਿੰਦੇ ਰਹੋਗੇ ਅਸੀਂ ਤੁਹਾਡਾ ਕੋਈ ਕਹਿੰਦੇ ਰਵਾਂਗੇ ਪਰ ਜਿਹੜੇ ਅਸਲੀ ਬਿਮਾਰੀ ਦੀ ਜੜ ਨੇ ਉਹ ਐਡਮਿਨਿਸਟਰेटर ਨੇ ਇੱਕ ਇੱਕ ਸਾਰ ਇਕਾਈ ਹੈ ਸੈਡਮਿਨਿਸਟਰ ਹੈ ਅੱਛਾ ਚੰਗੀ ਗੱਲ ਹੈ ਪਰ ਉਹ ਚੰਗਾ ਡਾਕਟਰ ਨਹੀਂਗਾ ਇੱਕ ਬਹੁਤ ਜਿਹੜਾ ਡਾਕਟਰ ਹੈ ਜਿਹੜਾ ਸਪੈਸ਼ਲਿਸਟ ਹੈ ਉਹ ਵਿਚਾਰਾ ਉਹਦੇ ਅੱਗੇ ਖੜਾ ਰਹਿਦਾ ਹੈ ਉਹਦੀ ਮਰਜ਼ੀ ਉਹਦੀ ਪੋਸਟਿੰਗ ਇੱਥੇ ਕਰ ਦੇ ਉਹਦੀ ਮਰਜ਼ੀ ਉਹਦੀ ਉੱਥੇ ਕਰ ਦੇ ਫਿਰ ਇਸ ਕਰਕੇ ਸਰ ਇਸ ਡਿਪਾਰਟਮੈਂਟ ਵੱਲ ਚੇਚਾ ਧਿਆਨ ਦੇਣ ਦੀ ਲੋੜ ਹੈ ਮੈਂ এনਵਾਇਰਨਮੈਂਟ ਤੇ ਸਰ ਗੱਲ ਕਰਕੇ ਖਤਮ ਮਰਿਆ ਇੱਕ ਦੋ ਲਾਈਨ ਦੀ ਗੱਲ ਹੈ ਕੁਐਸਚਨ ਲੱਗਾ ਸੀ ਬਿਮਾਰੀਆਂ ਦੀ ਜੜ ਸਾਡੇ ਸਾਰ ਗੰਦਾ ਨਾਲ ਹੈ ਉਹਦੇ ਨਾਲ ਡੀਐਨਏ ਖਤਮ ਹੋ ਰਹੇ ਨੇ ਤੁੰਗਟਾ ਡਰੇ ਤੁਸੀਂ ਕਹੋਗੇ ਇਹ ਪੋਲੂਸ਼ਨ ਦਾ ਮਸਲਾ ਹੈ ਕਿਉਂਕਿ ਜਦੋਂ ਕੁਐਸਚਨ ਸਰ ਲਾਇਆ ਸੀ ਤੇ ਸਪੀਕਰ ਮੰਤਰੀ ਸਾਹਿਬ ਨੇ ਜਵਾਬਤਾ ਮੈਂ 1 ਮਿੰਟ ਦੇ ਦੋ ਲੈਣਾ ਪੜ ਕੇ ਬਤ ਕਰ ਦੇਣਾ ਉਹਨਾਂ ਕਹਿਣਾ ਇਹ ਗੰਦਾ ਨਾਲਾ ਇਹ ਕਲੀਨਿੰਗ ਰੀਜਨਰੇਸ਼ਨ ਆਫ ਰਿਵਰਸ ਐਂਡ ਲੇਕਸ ਇਜ਼ ਐਨ ਆਨ ਗoing ਐਕਟੀਵਿਟੀ ਇਟ ਇਜ਼ ਅ ਰਿਸਪੋਨਸੀਬਿਲਟੀ ਆਫ ਦਾ ਸਟੇਟ ਯੂਟਿਲਸ ਐਂਡ ਲੋਕਲ ਬੋਡੀਜ਼ ਟੂ ਅਨਸ਼ੋਰ ਕੋਇਰ ਟਰੀਟਮੈਂਟ ਆਫ ਸੀਵੇਜ ਐਂਡ ਇੰਡਸਟਰੀ ਇਨਫਲੂਐਂਟ ਟੂ ਦਾ ਪ੍ਰਸਕ੍ਰਾਈਬਡ ਨੋਰਮਸ ਬਿਫੋਰ ਡਿਸਚਾਰਜ ਇੰਟੂ ਰਿਵਰਸ ਐਂਡ ਦਾ ਵਾਟਰ ਬੋਡੀ ਕੋਸਟਲ ਵਾਟਰਸ ਐਂਡ पोल्यूशन देर एम ये बात ये कौन देगा बीमारी लोगों को लग गई है, so, है तो कमेटी की और वो विजिट करे गुरु नानक देव हॉस्पिटल रूरल एरिया में बॉर्डर बेल्ट है और उसकी रिपोर्ट रखे और जहां जहां बजट की जरूरत है ਸਮਸਟੇਟ ਕੇ ਪਾਸ ਕੋ ਪੈਸਾ ਨਹੀਂ ਹੈ ਆਪਕਾ ਧੰਨਵਾਦ ਜੀ ਧੰਨਵਾਦ ਐਨ ਐਚ ਐਮ ਕਾ ਬਜਟ ਵੀ ਰਿਲੀਜ਼ ਕਰੇ ਅਤੇ ਸਦਸ